ਸ਼੍ਰੀ ਅਕਾਲ ਜੀ, Mandeep Sekhon YouTube channel ਪੈਂਤੀ ਬਿਆਸੀ। ਆਪ ਜੀ ਦਾ ਬਹੁਤ ਪਿਆਰ ਮਿਲ ਰਿਹਾ, ਕਿਰਪਾ ਕਰੋ ਹੋਰ ਵੱਧ ਤੋਂ ਵੱਧ ਪਿਆਰ ਦਿਓ। ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਤੇ ਆਹ ਦੇਖੋ ਜੀ, ਮੁੰਡਾ ਗੋਸਲਾਂ ਤੋਂ, ਬਹੁਤ ਸਾਊ ਮੁੰਡਾ ਹੈ, ਵਧੀਆ ਵਿਚਾਰਾ ਮਿਹਨਤੀ ਮੁੰਡਾ।
ਦਿਖਾ ਦਈਏ ਇਹਨੂੰ ਕੈਮਰਾ ਮਾਰ ਕੇ।
ਆਹ ਦੇਖੋ ਜੀ, ਇਹਨੇ ਕਰਾਹ ਲੇਜ਼ਰ ਕਰਾਹ ਇਹਨੇ ਰੱਖਿਆ ਹੋਇਆ, ਜੇ ਕਿਸੇ ਨੇ ਲੇਜ਼ਰ ਕਰਾਹ ਕਰਾਉਣਾ ਹੋਵੇ। ਆਹ ਦੇਖੋ ਲੇਜ਼ਰ ਕਰਾਹ, ਐਗਰੀ ਜ਼ੋਨ ਸਪੋਰਟਸ। ਆਹ ਦੇਖੋ ਲੇਜ਼ਰ ਕਰਾਹ,
ਗਿਆਰਾਂ ਸੌ ਰੁਪਈਏ ਘੰਟਾ ਚੱਲਦਾ।
ਸੋਨਾਲੀਕਾ ਟਰੈਕਟਰ ਰੱਖਿਆ ਹੋਇਆ ਜੀ ਮੁੰਡੇ ਨੇ।
ਨਾ ਨਾ, ਸੋ ਦੂਆ ਇਹ ਛੱਤੀ ਦੀ ਨਿਊ ਹੋਲੈਂਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਚੱਲਦਾ ਜੀ ਕੰਮਕਾਰ?
ਕੰਮ ਹੁਣ ਤੁਹਾਡੇ ਸਾਹਮਣੇ ਹੀ ਹੈ, ਸਾਉਣ ਦਾ ਟਾਈਮ ਹੀ ਬਨਰਾ।
ਅੱਛਾ ਜੀ, ਕਿੰਨੇ ਕੁ ਕਿੰਨੇ ਕੁ 'ਚ ਪੈ ਜਾਂਦਾ ਇਹ ਕਰਾਹ?
ਇਹ ਸਸਤਾ ਜਿਹਾ ਹੀ ਹੈ ਜੀ, ਤਿੰਨ ਕੁ ਲੱਖ ਦਾ ਹੀ ਹੈ ਬਸ।
ਕਿੰਨੇ ਕੁ ਦਾ? ਅੱਛਾ, ਫਿਰ ਕੀ ਹਿਸਾਬ ਕਿਤਾਬ ਹੈ ਇਹਦਾ ਘੰਟੇ ਦਾ?
ਹਾਂ, ਘੰਟੇ ਦਾ ਹੈਗਾ ਜੀ ਇਹਦਾ ਅੱਠ ਕੁ ਸੌ, ਸਾਢੇ ਅੱਠ ਸੌ।
ਅੱਠ ਸੌ, ਸਾਢੇ ਅੱਠ ਸੌ।
ਹੂੰ,
ਅਤੇ ਬਹੁਤ ਵਧੀਆ ਪੱਧਰ ਕਰ ਦਿੰਦਾ ਇਹ ਨਾ, ਕੋਈ ਇਹਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਕੋਈ?
ਪੂਰਾ ਫੁੱਲ। ਨਾ ਨਾ,
ਵਧੀਆ ਚੱਲਦਾ। ਠੀਕ ਹੈ ਜੀ। ਕਿ ਕਿੰਨਾ ਕੁ ਹੁਣ ਤੱਕ ਕੰਮ ਕਰ ਚੁੱਕੇ ਹੋ ਤੁਸੀਂ?
ਫਾਲਤੂ ਫਰੀ ਹੋ ਗਿਆ।
ਫ੍ਰੀ ਹੋ ਗਿਆ। ਕਿੰਨਾ ਚਿਰ ਹੋਇਆ ਲਏ ਨੂੰ?
ਹੂੰ, ਸਾਲ, ਇੱਕ ਸਾਲ ਹੋ ਗਿਆ।
ਇੱਕ ਸਾਲ 'ਚ ਫ੍ਰੀ ਕਰਤਾ।
ਹੂੰ,
ਠੀਕ ਹੈ ਜੀ। ਅਤੇ ਹੁਣ ਇਹਦਾ ਪ੍ਰੋਫਿਟ ਆ ਜਿਹੜਾ ਆ ਰਿਹਾ ਕਿ ਦਿਹਾੜੀ 'ਚ ਕੈ ਕੁ ਕਿੱਲੇ ਕਰ ਦਿੰਦਾ ਇਹ?
ਹੁਣ ਤਾਂ ਵਾ ਪ੍ਰੋਫਿਟ ਹੀ ਆ। ਉਹ ਤਾਂ ਯਾਰ ਘੰਟੇ ਦੇ ਹਿਸਾਬ ਨਾਲ ਜੇ ਖੇਤ ਉੱਚਾ ਹੋਵੇ, ਨੀਵਾਂ ਹੋਵੇ।
ਹਾਂ ਹਾਂ
ਹੁਣ ਤਾਂ ਖੇਤ ਇਹੋ ਜਿਹੇ ਵੀ ਨੇ, ਸਾਰੀ ਦਿਹਾੜੀ ਉੱਥੇ ਹੀ ਹੁੰਦੀ ਹੈ, ਖਰਾਬ ਹੋ ਜਾਂਦੀ ਹੈ ਦੋ ਕਿੱਲਿਆਂ 'ਚ, ਕਦੇ ਉੱਚਾ ਨੀਵਾਂ ਇੰਨਾ ਹੁੰਦਾ।
ਹਾਂ, ਠੀਕ ਆ। ਅਤੇ ਨਹੀਂ ਤਾਂ ਫਿਰ ਜੇ ਪੱਧਰ ਆ ਖੇਤ ਪਹਿਲਾਂ ਹੀ, ਫਿਰ ਕਿੰਨਾ ਚਿਰ ਜੀ?
ਫੇਰ ਤਾਂ ਅੱਧਾ ਘੰਟਾ, ਇੱਕ ਘੰਟਾ।
ਅੱਧਾ ਘੰਟਾ, ਇੱਕ ਘੰਟੇ ਕਿੱਲਾ ਪੱਧਰ ਕਰ ਦਿੰਦਾ।
ਹੂੰ,
ਅਤੇ ਜੇ ਪੱਧਰ ਨੇ ਖੇਤ, ਫਿਰ ਦਿਹਾੜੀ 'ਚ ਕੈ ਕਿੱਲੇ ਕਰ ਦੂਗਾ?
ਫੇਰ ਤਾਂ ਚਾਹੇ ਪੰਜਾਹ ਕਿੱਲੇ ਹੋਣ, ਚਾਹੇ ਸੌ ਹੋਣ।
ਦਿਹਾੜੀ 'ਚ ਕੈ ਵਜੇ ਤੋਂ ਲੈ ਕੇ ਸੁਬਾਹ ਸ਼ਾਮ ਤੱਕ?
ਹੂੰ, ਸੁਬਾਹ ਸੱਤ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ।
ਅੱਠ ਵਜੇ ਤੱਕ, ਤੇਰ੍ਹਾਂ ਘੰਟੇ 'ਚ।
ਹੂੰ,
ਠੀਕ ਆ। ਹੋਰ ਕੋਈ ਇਹਦੀ ਕੋਈ ਪ੍ਰੋਬਲਮ ਜਾਂ ਕੋਈ ਗਾਹਕ ਵੱਲੋਂ ਕੋਈ ਪ੍ਰੋਬਲਮ ਆਉਂਦੀ ਹੋਵੇ?
ਪ੍ਰੋਬਲਮ ਤਾਂ ਕੋਈ ਨਹੀਂ। ਨਹੀਂ ਨਹੀਂ,
ਗਾਹਕ ਸਹੀ ਨੇ, ਹਿਸਾਬ ਕਿਤਾਬ ਸਹੀ ਆ।
ਗਾਹਕ ਤਾਂ ਆਪਣੇ ਝੋਟੇ ਨੇ।
ਇਹ ਮੁੰਡੇ ਨੂੰ ਵੱਧ ਤੋਂ ਵੱਧ ਕੰਮ ਦਿਓ ਜੀ, ਅਤੇ ਇੱਕ ਵਾਰ ਤੁਸੀਂ ਵਰਤ ਕੇ ਦੇਖੋ, ਬਾਜ਼ਾਰ ਨਾਲੋਂ ਵਾਜਬ ਰੇਟ ਆ।
ਉਹ ਵੀ
ਬਾਕੀ ਇਹ ਕਹਿੰਦਾ ਮੌਕੇ 'ਤੇ ਜਦੋਂ ਤੁਸੀਂ ਆਓਗੇ ਤਾਂ ਥੋ ਹੋਰ ਵੀ ਰੇਟ ਹਿਸਾਬ ਕਿਤਾਬ ਹੋ ਜਾਊਗਾ ਰੇਟ ਦਾ। ਅਤੇ ਮੋਬਾਇਲ ਨੰਬਰ ਦੱਸੋ ਜੀ।
ਇਹਦਾ ਹੈਗਾ ਜੀ ਫੋਨ ਨੰਬਰ ਆਹ ਹੈ ਜੀ, ਆਹ ਦੇ ਗੁਰਜੋਤ ਗੋਸਲ।
ਬੋਲ। ਅਠਾਸੀ ਸੱਤ ਸੌ ਚੌਵੀ ਜੀ, ਚਾਰ ਡਬਲ ਜੀਰੋ ਅੱਸੀ, ਅਠਾਸੀ ਸੱਤ ਸੌ ਚੌਵੀ ਚਾਰ ਡਬਲ ਜੀਰੋ ਅੱਸੀ।
ਹੂੰ।
ਇਹਦੇ 'ਚ ਪਾ ਦੇਣਾ। ਸਤਿ ਸ਼੍ਰੀ ਅਕਾਲ ਜੀ।